ਸਵਾਲ ਪੁੱਛੀ ਜਾਣੇ, ਪਤਾ ਨਹੀਂ ਕਿਹੜਾ ਹੇਅਰ ਹੈ, ਕਿਹੜਾ ਹੀਰ ਹੈ।
ਮੀਤ ਹੇਅਰ ਕੇ ਸਟੇਜ ਤੇ ਕਹਿ ਰਿਹਾ ਜੀ ਇਹ ਗੱਲ।
ਅੱਜ ਹੀ ਉਹਨਾਂ ਨੇ ਸਟੇਜ ਤੇ ਕਿਹਾ ਮਾਨ ਸਾਹਿਬ।
ਸਟੇਜ ਤੇ ਗੱਲ ਕਹੀ ਹੈ ਜੀ ਸਟੇਜ ਤੇ।
ਫੇਰ ਉਹਨੂੰ ਪੁੱਛੋ ਕੀ ਹਾਲ ਹੈ ਤੇਰਾ।
ਨਹੀਂ, ਤੁਸੀਂ ਕੋਈ ਇਹ ਬਿਆਨ ਜਾਰੀ ਕੀਤਾ, ਦਿੱਤਾ ਹੈਗਾ ਇਸ ਤਰ੍ਹਾਂ ਦਾ ਜਿਹੜਾ ਮੀਤ ਹੇਅਰ ਇਹ ਗੱਲ ਕਰਦਾ?
ਮੈਂ ਗੱਲ ਨਹੀਂ ਕਰਨੀ ਹੈ ਕਿਸੇ ਦੀ। ਮੈਂ ਊਧਮ ਸਿੰਘ ਦੀ ਗੱਲ ਕੀਤੀ ਹੈ, ਉਹਦੀ ਗੱਲ ਪੁੱਛ ਲਓ ਜੇ ਤੁਸੀਂ। ਤੁਹਾਨੂੰ ਕੱਖ ਨਹੀਂ ਪਤਾ ਊਧਮ ਸਿੰਘ ਦੇ ਬਾਰੇ।
ਆਹ ਹੱਥ ਲੱਗ
ਸਾਰੀ ਚੀਜ਼ ਸਮਝਾਈ ਹੈ।
ਨੀਚੇ ਕਰ ਲਓ।
ਜਿਹੜੀ ਗੱਲ ਦਾ ਪਤਾ ਨਹੀਂ, ਉਹਨੂੰ ਲਿਖੋ, ਪੜ੍ਹੋ, ਦੇਖੋ। ਊਧਮ ਸਿੰਘ ਦੀ ਗੱਲ ਕਰੋ। ਊਧਮ ਸਿੰਘ ਬਾਰੇ ਕੀ ਕਹਿੰਦਾ ਹੈ ਤੁਹਾਡਾ ਬੰਦਾ? ਉਹਨੂੰ ਪਤਾ ਬ੍ਰਿਕਸਟਨ ਪ੍ਰਿਜ਼ਨ ਦਾ? ਉਹਨੂੰ ਪਤਾ ਕਿਹੜੇ ਸਾਲ ਦੇ ਵਿੱਚ ਉਹਨਾਂ ਨੂੰ ਫਾਂਸੀ ਹੋਈ ਹੈ? ਐਵੇਂ ਨੈਗੇਟਿਵ ਸਵਾਲ ਪੁੱਛੀ ਜਾਣੇ, ਪਤਾ ਨਹੀਂ ਕਿਹੜਾ ਹੇਅਰ ਹੈ, ਕਿਹੜਾ ਹੀਰ ਹੈ।
ਮੀਤ ਹੇਅਰ ਕੇ ਸਟੇਜ ਤੇ ਕਹਿ ਰਿਹਾ ਜੀ ਇਹ ਗੱਲ।
ਅੱਜ ਹੀ ਉਹਨਾਂ ਨੇ ਸਟੇਜ ਤੇ ਕਿਹਾ ਮਾਨ ਸਾਹਿਬ।
ਸਟੇਜ ਤੇ ਗੱਲ ਕਹੀ ਹੈ ਜੀ ਸਟੇਜ ਤੇ।
ਯਾਰ, ਇਹੋ ਜਿਹੇ ਇਹੋ ਜਿਹੇ ਬੰਦੇ 100 ਗੱਲਾਂ ਕਰਦੇ ਆ ਬਕਵਾਸ।
ਤਾਂ ਸਵਾਲ ਕੀਤਾ ਗਿਆ ਸਟੇਜ ਤੇ ਕਿਹਾ। ਜੀ।
ਤੇ ਹਰੇਕ ਗੱਲ ਤੁਸੀਂ ਮੇਰੇ ਤੇ ਪੁੱਛੋਗੇ?
ਮਾਨ ਸਾਹਿਬ, ਇਹ ਤੁਸੀਂ
10 ਦਿਨ ਰਹਿ ਗਏ ਜੀ, ਤੁਹਾਨੂੰ ਕੀ ਲੱਗਦਾ ਹੈਗਾ, ਪਿਛਲੀ ਵਾਰ ਤੁਸੀਂ ਐਮਪੀ ਬਣੇ ਤੇ ਇਸ ਵਾਰ ਕਿਸ ਤਰ੍ਹਾਂ ਦਾ ਲੋਕਾਂ ਦਾ ਰੁਝਾਨ ਲੱਗ ਰਿਹਾ ਜੀ?
ਬਹੁਤ ਅੱਛਾ ਜੀ, ਵਧੀਆ ਹੈ ਇਹ। ਹਾਂ, ਚੜ੍ਹਦੀ ਕਲਾ ਹੈ।
ਪਿਛਲੀ ਵਾਰ ਯੂਥ ਨੇ ਤੁਹਾਡਾ ਬੜਾ ਵੱਡਾ ਸਾਥ ਦਿੱਤਾ ਸੀ, ਇਸ ਵਾਰ ਯੂਥ ਕਿਸ ਤਰ੍ਹਾਂ ਤੁਹਾਡੇ ਨਾਲ ਚੱਲ ਰਿਹਾ?
ਐਤਕੀ ਵਾਰੀ ਤੁਹਾਡੇ ਵਰਗੇ ਬੁੱਢੇ ਮੈਨੂੰ ਬਹੁਤ ਹੈਲਪ ਕਰ ਰਹੇ ਆ।
ਮਾਨ ਸਾਹਿਬ, ਤੁਸੀਂ ਹਮੇਸ਼ਾ ਸਿੱਧੂ ਮੂਸੇਵਾਲੇ ਦੀ ਗੱਲ ਕਰਦੇ ਹੋ, ਇਸ ਵਾਰ ਸਿੱਧੂ ਮੂਸੇਵਾਲੇ ਦੇ ਪਿਤਾ ਸੁਖਪਾਲ ਸਿੰਘ ਖਹਿਰਾ ਨਾਲ ਸਟੇਜਾਂ ਸਾਂਝੀਆਂ ਕਰ ਰਹੇ ਆ।
ਕੋਈ ਨਹੀਂ, ਉਹਨਾਂ ਨੂੰ ਕਰ ਲੈਣ ਦਿਓ, ਉਹਨਾਂ ਦਾ ਹੱਕ ਹੈ ਜਿੱਧਰ ਜਾਣਾ ਹੈ। ਉਹ ਇੱਕ ਬਹੁਤ ਵੱਡੇ ਸ਼ਹੀਦ ਦੇ ਪਿਤਾ ਹੈਗੇ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ। ਤੇ ਜਦੋਂ ਉਹਨਾਂ ਦਾ ਬੱਚਾ ਵੀ ਹੋਇਆ ਹੈ, ਉਦੋਂ ਵੀ ਅਸੀਂ ਬਹੁਤ ਇੱਜ਼ਤ ਕੀਤੀ ਹੈ ਤੇ ਬਹੁਤ ਖੁਸ਼ੀ ਮਨਾਈ ਹੈ।
ਤੁਸੀਂ ਕਿਹਾ ਜੀ ਬੀਜੇਪੀ ਆਦੀਵਾਸੀਆਂ ਨੂੰ ਈਸਾਈ ਸਮਝ ਕੇ ਹੁਣ ਸਟੇਜ ਤੇ ਕਹਿ ਰਹੇ ਸੀ ਮਾਰਿਆ।
Yes.
ਉਹ ਕੀ, ਸਾਨੂੰ ਗੱਲ ਸਮਝ ਨਹੀਂ, ਥੋੜ੍ਹੀ ਜਿਹੀ ਉਹਦੀ ਕਲੈਰੀਫਿਕੇਸ਼ਨ ਚਾਹੁੰਦੇ, ਕੀ ਕਹਿਣਾ?
ਉਹ ਜੀ, ਇਹ ਚਾਰ ਐਨਕਾਊਂਟਰ ਕਰਕੇ ਆਦੀਵਾਸੀਆਂ ਨੂੰ ਛੱਤੀਸਗੜ੍ਹ ਦੇ ਵਿੱਚ ਮਾਰਿਆ ਗਿਆ, ਬੀਬੀਆਂ ਦੇ ਸਣੇ। ਉੱਥੇ ਬੀਜੇਪੀ ਦੀ ਸਰਕਾਰ ਹੈ, ਸੈਂਟਰ ਦੀ ਸਰਕਾਰ ਹੈ। ਤੇ ਮਨੀਪੁਰ ਵੀ ਈਸਾਈਆਂ ਨੂੰ ਬੀਜੇਪੀ ਸਰਕਾਰ ਨੇ ਮਰਵਾਇਆ, ਉਹਨਾਂ ਨੂੰ ਦੇ ਉੱਤੇ ਜਬਰ ਜਨਾਹ ਕਰਾਇਆ, ਉਹਨਾਂ ਨੂੰ ਨੰਗੀਆਂ ਕਰਕੇ ਨਚਾਇਆ। ਇਹ ਇਹੋ ਜਿਹੀ ਪਾਰਟੀ ਹੈ ਜਿਹੜਾ ਇਹੋ ਜਿਹਾ ਕੰਮ ਕਰਦੀ ਹੈ। ਸਾਰੇ ਸਿੱਖਾਂ ਦੇ ਨਾਂ ਦੱਸੇ ਆ ਜਿਨ੍ਹਾਂ ਨੂੰ ਮਰਵਾਤਾ ਹੈ ਮੋਦੀ ਨੇ, ਸ਼ਾਹ ਨੇ, ਜੈ ਸ਼ੰਕਰ ਨੇ, ਡੋਇਲ ਨੇ, ਰਾਅ ਦੇ ਮੁਖੀ ਨੇ।